ਸ੍ਰੀ ਵਾਹਿਗੁਰੂ ਸਾਹਿਬ ਜੀ। ਡੰਡਉਤ ਬੰਦਨ ਅਨਿਕ ਵਾਰ, ਸਰਬ ਕਲਾ ਸਮਰੱਥ। ਡੋਲਣ ਤੇ ਰਾਖੋ ਪ੍ਰਭੂ, ਨਾਨਕ ਦੇ ਕਰ ਹੱਥ। ਕਬੀਰ ਸੇਵਾ ਕੋ ਦੋਇ ਭਲੇ, ਏਕ ਸੰਤ ਏਕ ਰਾਮ। ਰਾਮ ਜੋ ਦਾਤਾ ਮੁਕਤ ਕੋ, ਸੰਤ ਜਪਾਵੈ ਨਾਮ। ਜਿਨਾ ਸਾਸ ਗਰਾਸ ਨਾ ਵਿਸਰੈ, ਹਰ ਨਾਮਾ ਮਨ ਮੰਤ। ਧੰਨ ਸੇ ਸੇਈ ਨਾਨਕਾ, ਪੂਰਨ ਸੋਈ ਸੰਤ। ਸੰਤ ਜਨਾ ਮਿਲ ਹਰ ਜਸ ਗਾਇਓ, ਕੋਟ ਜਨਮ ਕੇ ਦੁਖ ਗਵਾਇਓ। ਜੋ ਚਾਹਤ ਸੋਈ ਮਨ ਪਾਇਓ, ਕਰ ਕਿਰਪਾ ਹਰ ਨਾਮ ਦਿਵਾਇਓ। ਸਰਬ ਸੂਖ ਹਰ ਨਾਮ ਵਡਾਈ, ਗੁਰ ਪ੍ਰਸਾਦ ਨਾਨਕ ਮਤ ਪਾਈ। ਸੰਤ ਕਾ ਮਾਰਗ ਧਰਮ ਕੀ ਪੌੜੀ, ਕੋ ਵਡਭਾਗੀ ਪਾਏ। ਕੋਟ ਜਨਮ ਕੇ ਕਿਲਵਿਖ ਨਾਸੇ, ਹਰ ਚਰਣੀ ਚਿਤ ਲਾਏ। ਉਸਤਤ ਕਰੋ ਸਦਾ ਪ੍ਰਭ ਆਪਣੇ, ਜਿਨ ਪੂਰੀ ਕਲ ਰਾਖੀ। ਜੀ ਜੰਤ ਸਭ ਭਏ ਪਵਿੱਤਰਾ, ਸਤਿਗੁਰੂ ਕੀ ਸੱਚ ਸਾਖੀ। ਬਿਘਨ ਬਿਨਾਸਨ ਸਭ ਦੁਖ ਨਾਸਨ, ਸਤਿਗੁਰੂ ਨਾਮ ਦ੍ਰਿੜਾਇਆ। ਖੋਏ ਪਾਪ ਭਏ ਸਭ ਪਾਵਨ, ਜਨ ਨਾਨਕ ਸੁਖ ਘਰ ਆਇਆ। ਚਵਰ ਛਤਰ ਤਖਤ ਦੇ ਮਾਲਕ, ਕਲਯੁਗ ਕੇ ਬੋਹਿਥ, ਦੀਨ ਦੁਨੀਆ ਨੂੰ ਤਾਰਨ ਵਾਲੇ, ਧੰਨ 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 ਸਾਹਿਬ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਪਾਵਨ ਪਵਿੱਤਰ ਚਰਨ ਸ਼ਰਨ ਵਿੱਚ ਜੁੜ ਬੈਠੀ ਗੁਰੂ ਕੀ ਪਿਆਰੀ ਸਾਧ ਸੰਗਤ, ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਨੂੰ ਦੋਨੋਂ ਹੱਥ ਜੋੜ ਕੇ ਨਮਸਕਾਰ ਕਰੀਏ। ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਪਾਤਸ਼ਾਹ ਵੱਲੋਂ ਬਖਸ਼ੀ ਹੋਈ ਫਤਿਹ ਬੁਲਾ ਕੇ ਹਾਜ਼ਰੀ ਲਵਾਈਏ। ਸਾਰੇ ਹੀ ਪਿਆਰ ਨਾਲ ਆਖੀਏ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਡਭਾਗੀ ਸਾਧ ਸੰਗਤ, ਨਿਰੰਕਾਰ ਸੱਚੇ ਪਾਤਸ਼ਾਹ ਪਰਿਪੂਰਨ ਪਰਮਾਤਮਾ ਦੀ ਮਿਹਰ ਕਿਰਪਾ ਸਦਕਾ ਮਹਾਨ ਬੰਦਗੀ ਵਾਲੇ, ਭਗਤੀ ਵਾਲੇ, ਸੇਵਾ ਸਿਮਰਨ ਦੇ ਪੁੰਜ ਯੁੱਗ ਪੁਰਸ਼ ਸ੍ਰੀਮਾਨ 108 ਸੰਤ ਮਹਾਰਾਜ ਬਸੰਤ ਸਿੰਘ ਜੀ ਸੱਚਖੰਡ ਵਾਸੀ, ਸੇਵਕ ਸ੍ਰੀਮਾਨ 108 ਸੰਤ ਮਹਾਰਾਜ ਬਾਬਾ ਹਰਨਾਮ ਸਿੰਘ ਜੀ, ਪਿੰਡ ਜਿਆਣ, ਜ਼ਿਲ੍ਹਾ ਹੁਸ਼ਿਆਰਪੁਰ, ਚੱਬੇਵਾਲ ਕੋ। ਸੰਪਰਦਾਇ ਸ੍ਰੀਮਾਨ 108 ਸੰਤ ਮਹਾਰਾਜ ਬਾਬਾ ਕਰਨ ਸਿੰਘ ਹੋਤੀ ਮਰਦਾਨ ਵਾਲਿਆਂ ਦੇ। ਜਿਨ੍ਹਾਂ ਨੇ ਇਸ ਸਥਾਨ ਦੇ ਉੱਤੇ ਮਹਾਨ ਤਪ ਕੀਤਾ, ਬਹੁਤ ਕਠਨ ਘਾਲਣਾ ਘਾਲੀ। ਜਿਨ੍ਹਾਂ ਦੀ ਸੇਵਾ ਦੇ ਵਿੱਚ 1928 ਵਿੱਚ ਆਏ ਸੀ, 15 ਸਾਲ ਦੀ ਉਮਰ ਵਿੱਚ ਸ੍ਰੀਮਾਨ ਸੰਤ ਮਹਾਰਾਜ ਬਾਬਾ ਗਿਆਨ ਸਿੰਘ ਜੀ। ਉਪਰੰਤ ਸੰਤ ਮਹਾਰਾਜ ਬਾਬਾ ਬਸੰਤ ਸਿੰਘ ਦੀ ਸੇਵਾ ਚ ਆਏ ਸੀ ਸ੍ਰੀਮਾਨ 108 ਸੰਤ ਮਹਾਰਾਜ ਬਾਬਾ ਹਰਭਜਨ ਸਿੰਘ ਜੀ ਬਰਕਤ। ਗਰੀਬ ਨਵਾਜ ਨੇ ਮਿਹਰ ਕੀਤੀ, ਦਇਆ ਕੀਤੀ। ਬਾਣੀ 'ਚ ਬਚਨ ਆਉਂਦੇ ਵੀ ਜਿੱਥੇ ਬੈਸਨ ਸਾਧ ਜਨ, ਸੋ ਥਾਨ ਸੁਹੱਲਾ। ਉਹ ਸੇਵਨ ਸਮਰੱਥ ਆਪਣਾ, ਬਿਨਸੇ ਸਭ ਮੰਦਾ। ਧੰਨ ਸੰਤ ਮਹਾਰਾਜ ਬਾਬਾ ਬਸੰਤ ਸਿੰਘ ਜੀ ਹੁਣੀ ਬੰਦਗੀ ਭਗਤੀ ਪਰਮੇਸ਼ਰ ਦੀ ਧੁਰ ਕੀ ਬਾਣੀ ਨਾਲ ਜੁੜ ਕੇ ਪੰਜੇ ਵਿਕਾਰ, ਪੰਜੇ ਵਿਸ਼ਿਆਂ ਨੂੰ ਜਿਹੜੇ ਜਿੱਤਣ ਵਾਲੇ ਸੰਤ ਮਹਾਰਾਜ ਬਾਬਾ ਬਸੰਤ ਸਿੰਘ ਜੀ। ਜਿਹਨੇ ਇਸ ਸਥਾਨ ਤੇ 1920 ਦੇ ਵਿੱਚ 22 ਅੱਸੂ ਨੂੰ ਆਪਣੇ ਮੁਬਾਰਕ ਚਰਨ ਪਾਏ ਸੀਗੇ, ਜਿੱਥੇ ਆਣ ਕੇ ਨੀਲੇ ਆਕਾਸ਼ ਥੱਲੇ ਬੈਠ ਕੇ ਅੰਦਰ ਸੱਚਖੰਡ ਵਾਲੀ ਜਗ੍ਹਾ ਤੇ ਜਿਵੇਂ ਜ਼ਿਕਰ ਆਉਂਦਾ ਸੀ, ਬਹੁਤ ਇੱਕ ਵੱਡਾ ਡੂੰਘਾ ਛੱਪੜ ਸੀ। ਛੱਪੜ ਦੇ ਕਿਨਾਰੇ ਬੈਠ ਕੇ ਨਾ ਕੋਈ ਛੱਪੜੀ ਸੀ, ਨਾ ਕੋਈ ਕੁੱਲੀ ਸੀ, ਨਾ ਕੋਈ ਜੁੱਲੀ ਸੀ। ਜਿਹਨੇ ਇੱਕ ਅਕਾਲ ਪੁਰਖ ਪਰਮੇਸ਼ਰ ਨਾਲ ਜੁੜਨਾ ਕੀਤਾ। ਇੰਨਾ ਮਹਾਨ ਤਪ ਕੀਤਾ, ਸਾਧੂਆਂ ਨੇ ਮਿਹਰ ਕੀਤੀ, ਦਇਆ ਕੀਤੀ। ਉਹਨਾਂ ਤਪ ਬੰਦਗੀ ਦੇ ਆਸਰੇ ਇਲਾਕੇ ਦੀਆਂ ਸੰਗਤਾਂ ਦੂਰੋਂ ਦੂਰੋਂ ਚੱਲ ਕਰਕੇ ਮਹਾਂਪੁਰਸ਼ਾਂ ਦੇ ਦਰਸ਼ਨ ਕਰਨ ਵਾਸਤੇ ਆਉਂਦੀਆਂ। ਮਹਾਂਪੁਰਸ਼ਾਂ ਦੇ ਅੰਮ੍ਰਿਤਮਈ ਬਚਨ ਸਰਵਣ ਕਰਕੇ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਮਹਾਰਾਜ ਬਖਸ਼ਿਆ ਖੰਡੇ ਬਾਟੇ ਅੰਮ੍ਰਿਤ ਛਕ ਕੇ ਗੁਰੂ ਵਾਲੇ ਬਣਦੀਆਂ, ਬਾਣੀ ਦੇ ਲੜ ਲੱਗਦੀਆਂ, ਬਾਣੀ ਨਾਲ ਪਿਆਰ ਕਰਦੀਆਂ। ਸੇਵਾ ਤੇ ਸਿਮਰਨ ਜਿਹੜੇ ਸਾਡੇ ਦੋ ਪੱਖ ਆ, ਦੋ ਪਹਿਲੂ ਆ, ਇਹਨਾਂ ਨਾਲ ਜੁੜ ਕੇ ਆਪਣੇ ਜੀਵਨ ਨੂੰ ਸਫਲਾ ਬਣਾਉਣ ਲੱਗਦੀਆਂ। ਸੰਤ ਮਹਾਰਾਜ ਬਾਬਾ ਬਸੰਤ ਸਿੰਘ ਜੀ ਪਰਮੇਸ਼ਰ ਦੇ ਹੁਕਮ ਦੇ ਅਨੁਸਾਰ ਬਾਬਾ ਫਤਿਹ ਸਿੰਘ ਜੀ ਨਗਰ ਮਰੂਲਿਆਂ ਵਾਲੇ, ਉਹਨਾਂ ਦੇ ਧਰਮ ਪਤਨੀ ਸਤਿਕਾਰਯੋਗ ਮਾਤਾ ਚਾਂਦ ਕੌਰ ਜੀ, ਜਿਹਦੀ ਕੁੱਖ ਤੋਂ ਮਹਾਰਾਜ ਨੇ 10 ਜਨਵਰੀ 1885 ਈਸਵੀ ਨੂੰ ਉਹਨਾਂ ਦੇ ਗ੍ਰਹਿ ਨਗਰ ਮਰੂਲਿਆਂ ਵਿਖੇ ਜਨਮ ਲਿਆ ਸੀਗਾ। ਪਰਿਵਾਰ ਵਿੱਚ ਖੁਸ਼ੀਆਂ ਹੋਈਆਂ। ਪਿਤਾ ਸਰਦਾਰ ਬਾਬਾ ਫਤਿਹ ਸਿੰਘ ਜੀ ਹੋਣਾਂ ਨੂੰ ਬਹੁਤ ਖੁਸ਼ੀ ਮਿਲੀ ਆ। ਪਰਮੇਸ਼ਰ ਦਾ ਅਕਾਲ ਪੁਰਖ ਦਾ ਸ਼ੁਕਰਾਨਾ ਕੀਤਾ, ਅਰਦਾਸ ਕੀਤੀ ਵੀ ਇਹ ਗਰੀਬ ਨਿਵਾਜ ਪੁੱਤਰ ਬਖਸ਼ਿਆ, ਇਹ ਬਾਣੀ ਵਾਲਾ, ਧਰਮ ਵਾਲਾ, ਭਗਤੀ ਵਾਲਾ ਹੋਵੇ। ਅੰਮ੍ਰਿਤ ਵੇਲੇ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਸ਼ੁਕਰਾਨਾ ਕਰਨ ਵਾਸਤੇ ਦੇਗ ਤਿਆਰ ਕਰਾ ਕੇ ਗੁਰਦੁਆਰਾ ਸਾਹਿਬ ਗੁਰੂ ਘਰ ਵਿੱਚ ਜਾ ਕਰਕੇ ਭਾਈ ਸਾਹਿਬ ਕੋਲੋਂ ਮਹਾਰਾਜ ਚਰਨਾਂ 'ਚ ਆਨੰਦ ਸਾਹਿਬ ਪਾਠ ਕਰਵਾ ਕੇ ਅਰਦਾਸ ਕੀਤੀ ਗਈ। ਹੇ ਵਾਹਿਗੁਰੂ ਪਰਮੇਸ਼ਰ, ਭਾਈ ਸਾਹਿਬ ਨੇ ਅਰਦਾਸ ਕੀਤੀ ਵੀ ਆਪ ਨੇ ਬਾਬਾ ਫਤਿਹ ਸਿੰਘ ਜੀ ਹੋਣਾਂ ਨੂੰ ਪੁੱਤਰ ਦੀ ਦਾਤ ਬਖਸ਼ੀ ਹੈ। ਆਪ ਦਾ ਸ਼ੁਕਰਾਨਾ ਕਰਨ ਵਾਸਤੇ ਆਪ ਦੇ ਦਰ ਤੇ ਪਹੁੰਚੇ ਆ, ਨਾਮ ਕਰਨ ਵਾਸਤੇ ਆਪਣਾ ਪਵਿੱਤਰ ਹੁਕਮਨਾਮੇ ਦੀ ਬਖਸ਼ਿਸ਼ ਕਰੋ। ਅਰਦਾਸ ਤੋਂ ਉਪਰੰਤ ਭਾਈ ਸਾਹਿਬ ਜੀ ਹੁਣੀ ਸਤਿਗੁਰਾਂ ਦੇ ਚਰਨਾਂ 'ਚ ਬੈਠ ਕਰਕੇ ਹੁਕਮਨਾਮੇ ਦੀ ਮਹਾਰਾਜ ਚਰਨਾਂ 'ਚ ਜਾਚਨਾ ਕਰਕੇ ਹੁਕਮਨਾਮਾ ਲੈ ਰਹੇ ਆ। ਜੇ ਮਹਾਰਾਜ ਕਿਰਪਾ ਕੀਤੀ, ਬੰਧਨ ਕਾਟੇ ਆਪ ਪ੍ਰਭ ਹੋਵਾ ਕਿਰਪਾਲ।
ਦੀਨ ਦਿਆਲ ਪ੍ਰਭ ਪਾਰਬ੍ਰਹਮ ਤਾਂ ਕੀ ਨਦਰ ਨਿਹਾਲ। ਐਸਾ ਪਾਵਨ ਪਵਿੱਤਰ ਅੰਮ੍ਰਿਤਮਈ ਹੁਕਮਨਾਮਾ ਸਰਵਣ ਕਰਕੇ ਬਾਬਾ ਫਤਿਹ ਸਿੰਘ ਜੀ ਖੁਸ਼ ਹੋਏ। ਭਾਈ ਸਾਹਿਬ ਨੇ ਵਧਾਈਆਂ ਦਿੱਤੀਆਂ ਬਾਬਾ ਜੀ ਦੇ ਪਿਤਾ ਜੀ ਨੂੰ, ਬਾਬਾ ਫਤਿਹ ਸਿੰਘ ਹੋਣਾਂ ਨੂੰ, ਜਿਹਨੇ ਨਾਮ ਰੱਖਿਆ ਪੁੱਤਰ ਦਾ ਪਹਿਲੇ ਅੱਖਰ ਤੇ ਬਸੰਤ ਸਿੰਘ ਜੀ। ਜਿਹਨਾਂ ਨੇ ਇੰਨੀ ਬੰਦਗੀ ਕੀਤੀ, ਭਗਤੀ ਕੀਤੀ, ਸਮੇਂ ਦੇ ਅਨੁਸਾਰ ਸੰਤ ਮਹਾਰਾਜ ਬਾਬਾ ਹਰਨਾਮ ਸਿੰਘ ਦੀ ਸ਼ਰਨ ਵਿੱਚ ਆਏ। ਉਹਨਾਂ ਤੋਂ ਬੰਦਗੀ ਭਗਤੀ ਦੀ, ਧਰਮ ਨਾਲ ਜੁੜੇ ਰਹਿਣ ਦੀ ਗੁੜ੍ਹਤੀ ਪ੍ਰਾਪਤ ਕੀਤੀ। ਉਹਨਾਂ ਦੇ ਚਰਨਾਂ 'ਚ ਰਹਿ ਕੇ ਬੰਦਗੀ ਕੀਤੀ, ਭਗਤੀ ਕੀਤੀ, ਸੇਵਾ ਕਮਾਈ। ਉਹ ਮਹਾਂਪੁਰਸ਼ਾਂ ਨੇ ਬੇਅੰਤ ਬਖਸ਼ਿਸ਼ਾਂ ਰਹਿਮਤਾਂ ਕੀਤੀਆਂ। ਸੰਤ ਮਹਾਰਾਜ ਬਾਬਾ ਬਸੰਤ ਸਿੰਘ ਹੋਣਾਂ ਉੱਤੇ, ਜਿਹਨਾਂ ਨੇ ਤਕਰੀਬਨ ਹਰਿਦੁਆਰ ਤੱਕ ਪੈਦਲ ਯਾਤਰਾ ਕੀਤੀ, ਤੀਰਥ ਇਸ਼ਨਾਨਾਂ ਦੀ, ਤੀਰਥ ਸਥਾਨਾਂ ਦੀ, ਸਾਧੂਆਂ ਦੀ ਸੰਗਤ ਕੀਤੀ। ਉਪਰੰਤ ਸੰਤ ਮਹਾਰਾਜ ਬਾਬਾ ਹਰਨਾਮ ਸਿੰਘ ਦੇ ਬਚਨਾਂ ਦੇ ਅਨੁਸਾਰ ਨਿਰੰਕਾਰ ਨੇ ਕਿਰਪਾ ਕੀਤੀ, ਧਰਤੀ ਦੇ ਭਾਗ ਜਗਾਏ। ਜਿੱਥੇ ਬੈਸਣ ਸਾਧ ਜਨ ਸੋ ਥਾਨ ਸੁਹੰਦਾ, ਉਹ ਸੇਵਨ ਸਮਰੱਥ ਆਪਣਾ ਬਿਨਸੇ ਸਭ ਮੰਦਾ। ਜਿਹੜੀਆਂ ਮੰਦੀਆਂ ਵਾਸਨਾਵਾਂ ਭਾਵਨਾਵਾਂ ਸਭ ਮੁੱਕ ਜਾਂਦੀਆਂ ਬੰਦਗੀ ਨਾਲ, ਭਗਤੀ ਨਾਲ। ਸੋ ਮਹਾਂਪੁਰਸ਼ਾਂ ਨੇ ਸਥਾਨ ਤੇ ਘਾਲਣਾ ਘਾਲੀ। ਸੰਗਤਾਂ ਨੂੰ, ਭੁੱਲਿਆਂ ਭਟਕਿਆਂ ਨੂੰ ਬਾਣੀ ਨਾਲ, ਗੁਰੂ ਸਾਹਿਬ ਦੇ ਇਤਿਹਾਸ ਨਾਲ ਜੋੜਿਆ। ਸਮੇਂ ਸਮੇਂ ਅਨੁਸਾਰ ਧੰਨ ਕਲਗੀਆਂ ਵਾਲੇ ਪਾਤਸ਼ਾਹ ਵੱਲੋਂ ਜੋ ਅੰਮ੍ਰਿਤ ਦੀ ਦਾਤ ਬਖਸ਼ਿਸ਼ ਕੀਤੀ ਹੈ, ਵੱਡੇ ਮਹਾਂਪੁਰਸ਼ਾਂ ਦੀ ਆਗਿਆ ਦੇ ਅਨੁਸਾਰ ਸੰਗਤਾਂ ਨੂੰ ਖੰਡੇ ਬਾਟੇ ਅੰਮ੍ਰਿਤ ਛਕਾਉਣ ਦੀ ਪ੍ਰੇਰਨਾ ਦੇ ਕੇ, ਛਕਣ ਦੀ, ਪੰਜਾਂ ਪਿਆਰਿਆਂ ਦੁਆਰਾ ਅੰਮ੍ਰਿਤ ਛਕਾ ਕੇ ਉਹਨੂੰ ਬਾਣੀ ਦੇ ਨਾਲ, ਬਾਣੀ ਨਾਲ ਜੋੜਿਆ। ਆਪ ਬੰਦਗੀ ਕਰਦੇ ਆ, ਸੰਗਤਾਂ ਨੂੰ ਬਾਣੀ ਦੇ ਪੜ੍ਹਨ ਦਾ, ਸੇਵਾ ਕਰਨ ਦਾ, ਸਿਮਰਨ ਕਰਨ ਦਾ ਆਦੇਸ਼, ਪ੍ਰੇਰਨਾ ਦਿੰਦੇ ਆ। ਉਹ ਮਹਾਂਪੁਰਸ਼ਾਂ ਨੇ ਬੇਅੰਤ ਧਰਮ ਦੇ ਕਾਰਜ ਕੀਤੇ।
ਸਮਾਜਿਕ ਸੇਵਾਵਾਂ ਵੀ ਕੀਤੀਆਂ, ਧਰਮ ਦਾ ਪ੍ਰਚਾਰ ਕਰਦੇ ਹਨ। ਜਲੰਧਰ ਸ਼ਹਿਰ 1928 ਵਿੱਚ ਇੱਕ ਬਹੁਤ ਹੀ ਸੁੰਦਰ ਅਲੌਕਿਕ ਨਗਰ ਕੀਰਤਨ ਦੀ ਪ੍ਰਾਰੰਭਤਾ ਕਰਵਾਈ ਸੀ। ਧੰਨ ਧੰਨ ਸਤਿਗੁਰੂ ਸੱਚੇ ਪਾਤਸ਼ਾਹ ਸਤਿਗੁਰੂ ਨਾਨਕ ਦੇਵ ਪਾਤਸ਼ਾਹ ਮਹਾਰਾਜ ਦੇ ਅਵਤਾਰ ਪੁਰਬ ਤੇ ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਅਵਤਾਰ ਪੁਰਬਾਂ ਨੂੰ ਜੋ ਗੁਰੂ ਪੰਥ ਵੱਲੋਂ ਸੇਵਾ ਮਿਲੀ ਸੀ। ਗੁਰੂ ਸਾਹਿਬ ਨੇ ਬੇਅੰਤ ਕਿਰਪਾ ਕੀਤੀ, ਮਹਾਂਪੁਰਸ਼ਾਂ ਨੇ ਲਗਾਤਾਰ 1928 ਤੋਂ ਲੈ ਕੇ 1965 ਤੱਕ ਇਹ ਸੇਵਾਵਾਂ ਖੂਬ ਬੜੇ ਬਾਖੂਬੀ ਨਾਲ, ਬੜੇ ਪਿਆਰ ਦੇ ਨਾਲ ਨਿਭਾਉਣਾ ਕੀਤੀਆਂ, ਜਿਹਦੇ ਨਾਲ ਜਿਹੜੇ ਸਾਥ ਦਿੰਦੇ ਸੀ ਸੰਤ ਮਹਾਰਾਜ ਬਾਬਾ ਗਿਆਨ ਸਿੰਘ ਜੀ ਹੋਣੀ। ਕੁਟੀਆ 'ਚ ਰਹਿ ਕੇ ਸੇਵਾ ਕਰਦੇ, ਸੇਵਾ ਕਮਾਉਂਦੇ ਸੰਤ ਮਹਾਰਾਜ ਬਾਬਾ ਹਰਭਜਨ ਸਿੰਘ ਜੀ ਵਿਰਕ ਜੀ। ਤੋ ਗੁਰੂ ਕੀ ਸਾਧ ਸੰਗਤ, ਜੋ ਮਹਾਰਾਜ ਨੇ ਬਾਣੀ ਵਿੱਚ ਬਚਨ ਲਿਖੇ ਆ ਵੀ ਰਾਣਾ ਰਾਉ ਨਾ ਕੋ ਰਹੇ, ਰੰਗ ਨਾ ਤੁੰਗ ਫਕੀਰ, ਵਾਰੀ ਆਪੋ ਆਪਣੀ, ਕੋਈ ਨਾ ਬੰਧੇ ਧੀਰ। ਜਿਹਾ ਚੀਰੀ ਲਿਖਿਆ ਤੇਹ ਕਰਮ ਕਮਾਏ, ਘੱਲੇ ਆਏ ਨਾਨਕਾ ਸੱਦੀ ਉਠੀ ਜਾਤ ਦੇ ਮਹਾਂਵਾਕ ਅਨੁਸਾਰ। ਸਮੇਂ ਅਨੁਸਾਰ ਇਹ ਫਾਨੀ ਸੰਸਾਰ ਤੋਂ ਸਤਿਕਾਰਯੋਗ ਸ੍ਰੀ ਮਾਨ 108 ਸੰਤ ਮਹਾਰਾਜ ਬਾਬਾ ਬਸੰਤ ਸਿੰਘ ਸੱਚਖੰਡ ਵਾਸੀ 24 ਕੱਤਕ 9 ਨਵੰਬਰ 1971 ਨੂੰ ਇਹ ਪੰਜ ਭੂਤਕ ਸਰੀਰ ਛੱਡ ਕੇ, ਤਿਆਗ ਕੇ, ਜਿਉ ਜਲ ਮੈਂ ਜਲ ਆਏ ਖਟਾਨਾ ਤਿਉ ਜੋਤੀ ਸੰਗ ਜੋਤ ਸਮਾਨਾ ਦੇ ਮਹਾਂਵਾਕ ਅਨੁਸਾਰ ਉਸ ਵਾਹਿਗੁਰੂ ਪਰਮੇਸ਼ਰ ਦੀ ਜੋਤ ਵਿੱਚ ਅਭੇਦ ਹੋ ਗਏ। ਜਿਹਨਾਂ ਇਸ ਸਥਾਨ ਦੀਆਂ ਸੇਵਾਵਾਂ ਸਤਿਕਾਰਯੋਗ ਸੰਤ ਮਹਾਰਾਜ ਬਾਬਾ ਗਿਆਨ ਸਿੰਘ ਜੀ ਹੋਣਾਂ ਨੂੰ ਆਪਣੇ ਜੀਵਨ ਕਾਲ ਵਿੱਚ ਆਪਣੇ ਹੱਥੀਂ ਆਪ ਹੀ ਸਾਰੀਆਂ ਬਖਸ਼ਿਸ਼ਾਂ ਕੀਤੀਆਂ ਸੀਗੀਆਂ। ਬਚਨ ਕੀਤਾ ਹੈ ਸੰਤ ਮਹਾਰਾਜ ਬਾਬਾ ਬਸੰਤ ਸਿੰਘ ਜੀ ਹੋਣੀ, ਭਾਈ ਨਿਰਮਲ ਸਿੰਘ ਹੱਲੂਵਾਲ ਦੇ, ਉਹ ਜਦੋਂ ਜੀ ਸਾਰਾ ਸੀਨ ਦੇਖਿਆ, ਬਾਬਾ ਜੀ ਨੇ ਕਿਰਪਾ ਕੀਤੀ ਭਈ ਸੰਤ ਮਹਾਰਾਜ ਬਾਬਾ ਬਸੰਤ ਸਿੰਘ ਜੀ, ਉਹਨਾਂ ਕੋਲ ਸਾਰੀਆਂ ਰਿੱਧੀਆਂ ਸਿੱਧੀਆਂ ਵੀ, ਬੇਅੰਤ ਭਗਤੀ ਸ਼ਕਤੀ ਵੀ ਸੀ, ਪਰ ਮਹਾਂਪੁਰਸ਼ ਕਹਿੰਦੇ ਅਸੀਂ ਫਕੀਰੀ ਰਾਜ ਕੀਤਾ, ਕਹਿੰਦੇ ਫਕੀਰੀ ਜੋਗ ਕਮਾਇਆ ਕਹਿੰਦੇ। ਪਰ ਭਾਈ ਨਿਰਮਲ ਸਿੰਘ, ਤੁਸੀਂ ਦੇਖੋਗੇ ਸੰਤ ਬਾਬਾ ਗਿਆਨ ਸਿੰਘ ਜੀ ਹੋਣੀ ਜਿੱਥੇ ਗੁਰੂ ਨਾਨਕ ਸਾਹਿਬ ਦੇ ਘਰ ਦਾ ਪ੍ਰਚਾਰ ਕਰਦੇ ਗੁਰਸਿੱਖੀ ਦਾ, ਕਹਿੰਦੇ ਇਹ ਰਾਜਾ ਜੋਗੀ ਹੋਣਗੇ, ਕਹਿੰਦੇ ਰਾਜ ਜੋਗ ਹੰਢਾਉਣਗੇ ਕਹਿੰਦੇ। ਉਹ ਸੰਤ ਮਹਾਰਾਜ ਬਾਬਾ ਬਸੰਤ ਸਿੰਘ ਜੀ ਹੋਣੀ ਜੋ ਮਿਹਰਾਂ ਕੀਤੀਆਂ, ਤਪ ਕਰਦਿਆਂ ਨੇ, ਭਗਤੀ ਕਰਦਿਆਂ ਨੇ, ਬੇਅੰਤ ਗੁਰੂ ਘਰ ਦੀਆਂ ਸੇਵਾਵਾਂ ਵੀ ਕਰਵਾਈਆਂ। ਜਿਵੇਂ ਆ ਪਤਾਰਾ ਰੋਡ ਆ, ਇਹ ਸੰਤ ਮਹਾਰਾਜ ਬਾਬਾ ਬਸੰਤ ਸਿੰਘ ਨੇ ਕਿਰਪਾ ਕਰਾਈ ਬਣਾਈ ਸੀਗੀ, ਮਿੱਟੀ ਪਵਾ ਕੇ ਇਹ ਸਾਰਾ ਸੜਕਾਂ ਦਾ ਨਿਰਮਾਣ ਕਰਵਾਇਆ ਸੀਗਾ। ਇਹਦੇ ਨਾਲ ਸੰਤ ਮਹਾਰਾਜ ਬਾਬਾ ਗਿਆਨ ਸਿੰਘ ਸੰਗਤਾਂ ਨਾਲ ਲੈ ਕੇ ਕਿੰਨੇ ਕਿੰਨੇ ਘੰਟੇ ਲਗਾਤਾਰ ਖੜ੍ਹੇ ਹੋ ਕੇ ਸੜਕ 'ਤੇ ਮਿੱਟੀ ਪਾਉਣ ਦੀ ਸੇਵਾ ਕਰਾਇਆ ਕਰਦੇ ਸੀਗੇ। ਜੋ ਭਗਤ ਕਬੀਰ ਦਾ ਬਚਨ ਆ ਵੀ ਕਬੀਰ ਸੇਵਾ ਕੋ ਦੋਇ ਭਲੇ, ਇੱਕ ਸੰਤ ਇੱਕ ਰਾਮ, ਰਾਮ ਜੋ ਦਾਤਾ ਮੁਕਤ ਕੋ ਸੰਤ ਜਪਾਵੈ ਨਾਮ। ਸੰਤ ਮਹਾਰਾਜ ਬਾਬਾ ਬਸੰਤ ਸਿੰਘ ਜੀ ਹੁਣਾਂ ਸੱਚਖੰਡ ਜਾਣ ਤੋਂ ਉਪਰੰਤ ਸੰਤ ਬਾਬਾ ਗਿਆਨ ਸਿੰਘ ਦੀ ਸੇਵਾ ਸੰਭਾਲੀ ਆ, ਜਿਨ੍ਹਾਂ ਨੇ ਬੜੇ ਤਨਦੇਹੀ ਦੇ ਨਾਲ, ਸੁਚੱਜੇ ਢੰਗ ਦੇ ਨਾਲ ਜਿੱਥੇ ਗੁਰਸਿੱਖੀ ਦਾ ਪ੍ਰਚਾਰ ਪ੍ਰਸਾਰ ਕਰਦਿਆਂ ਨੇ ਦੇਸ਼ਾਂ ਵਿਦੇਸ਼ਾਂ ਜਾ ਕਰਕੇ ਬੇਅੰਤ ਭੁੱਲਿਆਂ ਭਟਕਿਆਂ ਨੂੰ ਧੰਨ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦੇ ਗੁਰਸਿੱਖੀ ਦੇ ਨਾਲ ਜੋੜਿਆ। ਸਾਨੂੰ ਖੰਡੇ ਬਾਟੇ ਅੰਮ੍ਰਿਤ ਛਕਾ ਕੇ ਧੰਨ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਖੁਸ਼ੀਆਂ ਪ੍ਰਾਪਤ ਕੀਤੀਆਂ, ਸੰਗਤਾਂ ਨੂੰ ਗੁਰਸਿੱਖੀ ਜੀਵਨ ਦੀ ਜਾਚ ਬਖਸ਼ਿਸ਼ ਕੀਤੀ। ਸੋ ਅੱਜ ਜਿੱਥੇ ਸੰਤ ਮਹਾਰਾਜ ਬਾਬਾ ਬਸੰਤ ਸਿੰਘ ਜੀ ਹੋਣੀ ਪਿੰਡ ਮਰੂਲਾ ਵਿੱਚ ਸਰਦਾਰ ਬਾਬਾ ਫਤਿਹ ਸਿੰਘ ਜੀ, ਮਾਤਾ ਚੰਦ ਕੌਰ ਦੇ ਗ੍ਰਹਿ ਭਾਗ ਲਾਏ ਸੀਗੇ, ਇਵੇਂ ਸੰਤ ਬਾਬਾ ਗਿਆਨ ਸਿੰਘ ਜੀ ਹੋਣੀ ਪਿੰਡ ਬਬੇਲੀ ਵਿਖੇ ਸਰਦਾਰ ਬਾਬਾ ਜੀ ਬਾਬਾ ਹਰਨਾਮ ਸਿੰਘ ਜੀ ਬਬੇਲੀ ਵਾਲੇ, ਸੰਤ ਬਾਬਾ ਗਿਆਨ ਸਿੰਘ ਜੀ ਹੁਣਾਂ ਦੇ ਮਾਤਾ ਜੀ ਮਾਤਾ ਪ੍ਰੇਮ ਕੌਰ ਜੀ ਦੇ ਕੁੱਖੋਂ ਮਹਾਰਾਜ ਨੇ 1915 ਦੇ ਕਰੀਬ ਮਹਾਂਪੁਰਸ਼ਾਂ ਨੇ ਕਿਰਪਾ ਕੀਤੀ ਸੀ, ਬਵੇਲੀ ਨਗਰ ਵਿੱਚ ਜਨਮ ਲਿਆ ਸੀਗਾ। ਸਮੇਂ ਅਨੁਸਾਰ ਸੰਤ ਮਹਾਰਾਜ ਬਾਬਾ ਬਸੰਤ ਸਿੰਘ ਦੇ ਚਰਨਾਂ ਦੀ ਸੇਵਾ 'ਚ ਆਏ ਸੀ, ਜਿਹਨੇ ਆਪਣਾ ਸਾਰਾ ਜੀਵਨ ਗੁਰਸਿੱਖੀ ਦੇ ਪ੍ਰਚਾਰ ਪ੍ਰਸਾਰ ਵਾਸਤੇ ਲਾਇਆ। ਬੇਅੰਤ ਭੁੱਲਿਆਂ ਭਟਕਿਆਂ ਨੂੰ ਗੁਰੂ ਨਾਲ ਜੋੜਿਆ, ਦੇਸ਼ ਵਿਦੇਸ਼ ਜਾ ਕਰਕੇ ਖੰਡੇ ਬਾਟੇ ਅੰਮ੍ਰਿਤ ਛਕਾਇਆ। ਬੇਅੰਤ ਗੁਰੂ ਘਰਾਂ ਦੀਆਂ ਸੇਵਾਵਾਂ ਕਰਵਾਈਆਂ। ਨਿਰਮਲ ਕੁਟੀਆ ਜੋਹਲਾਂ ਵੱਲੋਂ ਸੰਤ ਬਾਬਾ ਬਸੰਤ ਸਿੰਘ ਤੋਂ ਲੈ ਕੇ ਤਕਰੀਬਨ ਹੁਣ ਤੱਕ 100 ਤੋਂ ਵੱਧ ਗੁਰੂ ਘਰਾਂ ਦੀਆਂ ਇਮਾਰਤਾਂ ਬਣਵਾਈਆਂ ਗਈਆਂ ਮਹਾਰਾਜ ਸਥਾਨ ਵੱਲੋਂ, ਮਹਾਂਪੁਰਸ਼ਾਂ ਵੱਲੋਂ। ਜੋ ਬਾਣੀ 'ਚ ਬਚਨ ਆਉਂਦਾ ਵੀ ਜਨਮ ਮਰਨ ਦੁਹੂ ਮਹਿ ਨਾਹੀ ਜਨ ਪਰਉਪਕਾਰੀ ਆਏ, ਜੀ ਅਰਾਧੇ ਭਗਤੀ ਲਾਇਨ ਹਰ ਸਿਉ ਲੈਨ ਮਿਲਾਏ। ਜੋ ਜੀਵਾਂ ਨੂੰ ਭਗਤੀ ਦਾ ਦਾਨ ਦੇਣ ਵਾਸਤੇ ਸੰਸਾਰ ਦੇ ਉੱਤੇ ਆਉਂਦੇ ਆ, ਨਾਮ ਜੋੜਦੇ, ਨਾਮ ਜਪਦੇ ਜਪਾਉਂਦੇ, ਸੰਗਤਾਂ ਨੂੰ ਬਾਣੀ ਦੇ ਨਾਲ ਸਿਮਰਨ ਨਾਲ ਜੋੜਦੇ, ਪਰਉਪਕਾਰ ਕਰਦੇ ਕਰਾਉਂਦੇ, ਪਰਮੇਸ਼ਰ ਦੇ ਹੁਕਮ ਅਨੁਸਾਰ। ਜਿਵੇਂ ਸੰਤ ਮਹਾਰਾਜ ਬਾਬਾ ਬਸੰਤ ਸਿੰਘ ਜੀ ਹੋਣੀ 24 ਕੱਤਕ 1971 ਨੂੰ ਸੱਚਖੰਡ ਗਏ ਸੀਗੇ, ਇਵੇਂ ਸੰਤ ਮਹਾਰਾਜ ਬਾਬਾ ਗਿਆਨ ਸਿੰਘ ਜੀ ਹੋਣੀ 22 ਕੱਤਕ 2001 ਵਿੱਚ ਸੱਚਖੰਡ ਗਏ ਸੀ। ਸੰਤ ਮਹਾਰਾਜ ਬਾਬਾ ਬਸੰਤ ਸਿੰਘ ਜੀ ਹੋਣਾਂ ਦੀ 54ਵੀਂ, ਸੰਤ ਮਹਾਰਾਜ ਬਾਬਾ ਗਿਆਨ ਸਿੰਘ ਜੀ ਹੋਣਾਂ ਦੀ ਤਕਰੀਬਨ 14ਵੀਂ ਸਾਲਾਨਾ ਗੁਰਮਤਿ ਬਰਸੀ ਸਮਾਗਮ ਦੇ ਅੱਜ ਆਰੰਭਤਾ ਹੋ ਰਹੀ ਆ। ਲੜੀ ਭਾਵੇਂ ਚੱਲਦੀ ਆ ਰਹੀ ਆ। ਅੱਜ ਮਹਾਰਾਜ ਕਿਰਪਾ ਸਦਕਾ ਰੱਬੀ ਬਾਣੀ ਦੇ ਸ੍ਰੀ ਅਖੰਡ ਪਾਠ ਪ੍ਰਾਰੰਭ ਹੋਣ ਨੂੰ ਜਾ ਰਹੇ ਆ, ਜਿੱਥੇ ਇਸ ਸਮਾਗਮ ਵਿੱਚ ਆਪ ਸੰਗਤਾਂ ਦੂਰੋਂ ਨੇੜਿਓਂ ਚੱਲ ਕਰਕੇ ਪਹੁੰਚੀਆਂ। ਆਪ ਸੰਗਤਾਂ ਦਾ ਧੰਨਵਾਦ। ਗ੍ਰੰਥੀ ਸਾਹਿਬਾਨ ਜਿਹੜੇ ਲੰਮੇ ਸਮੇਂ ਤੋਂ ਮਹਾਰਾਜ ਸੱਚੇ ਪਾਤਸ਼ਾਹ ਬਾਣੀ ਦੇ ਅਖੰਡ ਪਾਠ ਸਾਹਿਬ ਕਰਕੇ ਆਪੋ ਆਪਣਾ ਹਿੱਸਾ ਪਾ ਰਹੇ ਆ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ। ਗਰੀਬ ਨਾਲ ਕਿਰਪਾ ਕਰਨੀ, ਗ੍ਰੰਥੀ ਸਿੰਘਾਂ ਦੇ ਸਿਰਾਂ ਤੇ ਮਿਹਰ ਭਰਿਆ ਹੱਥ ਰੱਖਣਾ, ਦੇਹ ਅਰੋਗਤਾ ਤੰਦਰੁਸਤੀਆਂ ਬਖਸ਼ਣੀਆਂ, ਸ਼ੁੱਧ ਬਾਣੀ ਪੜ੍ਹਨ ਦੀ ਸੁਮੱਤਾ ਬਖਸ਼ਣੀ, ਅੰਗ ਸੰਗ ਸਹਾਇਤਾ ਕਰਨੀ। ਇਹ ਕਾਰਜ ਸੱਚੇ ਪਾਤਸ਼ਾਹ ਆਪ ਜੀ ਦੇ ਆ, ਆਪ ਦੇ ਕਰਨ ਵਾਲੇ ਆ। ਆਪ ਨੇ ਕਿਰਪਾ ਕਰਨੀ, ਸਾਰੀਆਂ ਸੰਗਤਾਂ ਨੂੰ ਪਿਆਰ ਬਖਸ਼ਣਾ। ਜਿੱਥੇ ਜਿੱਥੇ ਸੰਗਤਾਂ ਸੇਵਾਵਾਂ ਕਰਨੀਆਂ, ਸੇਵਾਵਾਂ ਕਰਦੇ ਸੇਵਾ ਵੀ ਕਰਨੀ ਆ।
ਸਮੇਂ ਅਨੁਸਾਰ ਦੀਵਾਨ ਵੀ ਸਜਣਾ ਆ, ਉੱਥੇ ਬੈਠ ਕੇ ਬਾਣੀ ਨਾਲ ਵੀ ਜੁੜਨਾ ਆ। 7 ਵਜੇ ਦੀ ਸਾਝ ਰੱਖਣੀ ਆ, ਉੱਚੀ ਕਿਸੇ ਨੇ ਆਵਾਜ਼ ਨਹੀਂ ਮਾਰਨੀ। ਬੱਚਿਆਂ ਨੂੰ ਆਪਾਂ ਆਪਣੇ ਬੀਬੀਆਂ ਨੂੰ ਸੰਭਾਲ ਕੇ ਰੱਖਣਾ ਆ। ਸੋ ਮਹਾਰਾਜ ਸੱਚੇ ਪਾਤਸ਼ਾਹ ਕਿਰਪਾ ਕੀਤੀ, ਅੰਮ੍ਰਿਤ ਵੇਲੇ ਤੋਂ ਲੈ ਕੇ ਹੁਣ ਤੱਕ ਅੰਮ੍ਰਿਤ ਪਈ ਸ੍ਰੀ ਆਸਾ ਦੀ ਵਾਰ ਦੇ ਕੀਰਤਨ ਆਪਾਂ ਸਾਰਿਆਂ ਸਰਵਣ ਕੀਤੇ ਆ। ਹੁਣ ਸਤਿਗੁਰਾਂ ਚਰਨਾਂ 'ਚ ਅਰਦਾਸ ਹੋਣੀ ਆ। ਗ੍ਰੰਥੀ ਸਾਹਿਬਾਨ ਸ੍ਰੀ ਅਨੰਦ ਸਾਹਿਬ ਬਾਣੀ ਦਾ ਜਾਪ ਕਰਨਗੇ, ਫਿਰ ਅਰਦਾਸ ਹੋਊਗੀ। ਇੰਨੀਆਂ ਬੇਨਤੀਆਂ ਕਰਦੇ ਸਾਧ ਸੰਗਤ ਦੇ ਸੇਵਾਦਾਰ, ਭੁੱਲਾਂ ਚੁੱਕਾਂ ਦੀ ਖਿਮਾ ਜੀ। ਅਕਾਲ ਪੁਰਖ ਪਰਮੇਸ਼ਰ ਮਹਾਰਾਜ ਸੱਚੇ ਪਾਤਸ਼ਾਹ ਮਿਹਰ ਕਰਨੀ, ਦਇਆ ਕਰਨੀ, ਸੁਮੱਤ ਬਖਸ਼ਣੀ, ਦਇਆ ਕਰਨੀ, ਬੋਲਣ ਦੀ ਸਿਹਤ ਬਖਸ਼ਣੀ। ਇੰਨੀਆਂ ਬੇਨਤੀਆਂ ਕਰਦੇ ਸਾਧ ਸੰਗਤ ਦੇ ਸੇਵਾਦਾਰ, ਭੁੱਲਾਂ ਚੁੱਕਾਂ ਦੀ ਖਿਮਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।